ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੰਜ ਵਹਿੜਾਂ ਦਿਖਾਵਾਂਗੇ, ਚਾਰ ਗੱਭਣਾਂ ਤੇ ਇੱਕ ਹੈਗਾ ਸੂਈ ਵੀ, ਤੇ ਗਰਮੀ ਵਾਲੇ ਤੋਹਫੇ ਹੈ ਜਮਾਂ, ਜਿਵੇਂ ਮੌਸਮ ਤਬਦੀਲ ਹੋਣ ਲੱਗ ਗਿਆ ਉਸ ਹਿਸਾਬ ਦੇ ਵੀਰ ਪਸ਼ੂ ਲੈ ਕੇ ਆਇਆ। ਸੋ ਡਿਟੇਲ ਕੱਲੇ ਕੱਲੇ ਨਗ ਬਾਰੇ ਵੀਰ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਸੁਖਜਿੰਦਰ ਸਿੰਘ ਜੀ, ਪਿੰਡ deepgarh, ਜ਼ਿਲ੍ਹਾ BARNALA।
ਤੇ ਮੋਬਾਈਲ ਨੰਬਰ ਆਪਣਾ।
98763 20661।
98763 20661।
ਹਾਂਜੀ।
ਅੱਜ ਆਪਾਂ 10 ਤਰੀਕ ਨੂੰ ਤੀਜਾ ਮਹੀਨਾ ਵੀਡੀਓ ਕਵਰ ਕਰਦੇ ਆ। ਪੰਜ ਨਗ ਆਪਣੇ ਕੋਲ ਸੇਲ ਆ ਹਨਾ, ਇੱਕ ਹਜੇ ਆਉਣ ਵਾਲੀ ਆ।
ਹਾਂਜੀ। ਹਾਂਜੀ।
ਠੀਕ ਹੈ, ਤੇ ਮੋਬਾਈਲ ਨੰਬਰ 98763 20661।
20661।
ਪਹਿਲਾ ਨੰਬਰ ਆਪਾਂ ਜਿਹੜੀ ਵਹਿੜ ਦੇਖਦੇ ਪਏ ਆ,
ਇਹ ਵੀਰੇ ਦੂਜਾ ਸੂਆ।
ਦੂਜਾ ਸੂਆ।
ਹਾਂ, ਕੰਨੀਆਂ ਹਜੇ ਇਹਨੇ ਬਰਾਬਰ ਨਹੀਂ ਕਰੀਆਂ।
ਠੀਕ ਹੈ, ਮੰਨ ਲਈਏ ਜੈਨੂਅਨ ਦੂਜਾ ਸੂਆ।
ਹਾਂਜੀ, ਕੰਨੀਆਂ ਹਜੇ ਬਰਾਬਰ ਨਹੀਂ ਕਰੀਆਂ, ਉਹ ਦੰਦ ਸਿੱਟੇ ਹੋਏ ਪਰ ਬਰਾਬਰ ਨਹੀਂ।
ਠੀਕ ਹੈ, ਕੈ ਕੁ ਦਿਨ ਇਹਦੇ ਬਾਕੀ ਪੈਸੇ ਹੁੰਦੇ?
ਦਿਨ ਲੈ ਜੂ ਵੀਰੇ ਹਜੇ 5-6।
5-6 ਦਿਨ ਬਾਕੀ।
ਹਾਂ।
ਇਹ ਆਪਣਾ ਆ ਗਈ ਕ੍ਰਾਸ ਦੇ ਵਿੱਚ ਹਨਾ।
ਹਾਂਜੀ।
ਠੀਕ ਹੈ, ਪਹਿਲੇ ਸੂਏ ਦੁੱਧ ਕਿੰਨਾ ਕੁ ਦੱਸਿਆ ਮਾਲਕਾਂ ਨੇ, ਬਾਕੀ ਆਪਣੇ ਤਜਰਬਾ ਕੀ ਕਹਿੰਦਾ ਵੀ ਕਿੰਨਾ ਕੁ ਦੁੱਧ ਇਹ ਪਾ ਦੂਗੀ?
ਪਹਿਲੇ ਸੂਏ ਵੀਰੇ ਇਹਨੇ 21-22 ਕਿਲੋ ਮਾਲਕਾਂ ਨੇ ਦੁੱਧ ਦੱਸਿਆ।
ਠੀਕ ਹੈ।
ਆਪਾਂ ਭਾਵੇਂ ਕਹਿੰਦੇ ਵੀ ਅਗਲੇ 21-22 ਮੰਨ ਕੇ ਲੈ ਲਏ।
ਠੀਕ ਹੈ, ਵੀ ਸੇਵਾ ਜੇ ਕੋਈ ਚੰਗੀ ਸਾਂਭੂਗਾ ਤੇ ਤਜਰਬਾ ਵੀ 20 ਤੋਂ ਪਾਰ ਵਾਲੀ ਹੈਗੀ ਆ।
ਵੀਰੇ ਭਾਵੇਂ 25 ਚੋ ਲੇ ਬਾਈ, ਇਹ ਸਾਂਭੂਗਾ ਤਾਂ।
ਠੀਕ ਹੈ, ਜੇ ਨਾ ਸਾਂਭੂ ਤਾਂ 10 ਵੀ ਨਹੀਂ ਦਿੰਦੀ।
ਬਾਈ ਫਿਰ 5 ਵੀ ਨਹੀਂ ਦੇਣੀ, ਉਹ ਸਾਂਭਣੀ ਨਹੀਂ।
ਠੀਕ ਹੈ, ਤੇ ਥਣ ਥੁਣ ਚਾਰੇ ਓਕੇ ਚੀਪਾ?
ਬਿਲਕੁਲ ਬਾਈ, ਗਾਰੰਟੀ ਹੋ ਸੁਣਾ ਦੀ ਝੂਠੀ, ਕੋਈ ਭੋਰਾ ਵੀ ਨਹੀਂ ਬਾਈ।
ਜੇ ਕੋਈ ਵੀਰ ਆਨਲਾਈਨ ਮੰਗਾਊ ਕੋਈ ਦਿੱਕਤ ਨਹੀਂ ਆਊਗੀ? ਠੀਕ ਹੈ, ਤੇ ਭਾਅ ਯਾਰ ਇਹਦਾ ਕੀ ਹੋਊਗਾ?
ਭਾ ਫੋਨ ਤੇ ਕਰਾਂਗੇ ਬਾਈ, ਬਿਲਕੁਲ ਜਾਇਜ਼ ਰੇਟ ਹੋਊ।
ਜਾਇਜ਼ ਹੋਊਗਾ? ਫੋਨ ਤੇ ਇਹ ਤਾਂ ਨਹੀਂ ਗੱਲ ਹੋਊ ਵੀ 50 ਵਾਲੀ ਚੀਜ਼ ਦਾ ਆਪਾਂ ਲੱਖ ਮੰਗੀ ਜਾਈਏ।
ਵੀਰੇ ਜੇ 50 ਵਾਲੀ ਦਾ ਲੱਖ ਮੰਗਾਂਗੇ, ਤੁਸੀਂ ਵੀਡੀਓ ਬਣਾਉਣੀ ਹੈ, ਫਿਰ ਉਹੀ ਖੜੀਆਂ ਰਹਿਣ, ਬਦਲਵੀਆਂ ਫੇਰ ਹੀ ਆਉਂਦੀਆਂ ਜੇ ਕੋਈ ਗੱਲਾਂ ਜਾਇਜ਼ ਹੁੰਦੀਆਂ।
ਜਾਇਜ਼ ਗੱਲ ਆ ਜਮਾ, ਜਾਇਜ਼ ਗੱਲ ਆ। ਤੋਰੀ ਬਾਹਰ ਨੂੰ। ਸੋ ਵੀਰ ਗੱਲ ਵੀਰ ਦੀ ਬਹੁਤ ਵਧੀਆ ਲੱਗੀ। ਕਈ ਵਾਰ ਵੀਰ ਕਮੈਂਟ ਕਰਦੇ ਆ ਕਿ ਮੁੱਲ ਨਹੀਂ ਵਿੱਚ ਕਰਦੇ, ਸੋ ਮੁੱਲ ਇਸ ਕਰਕੇ ਨਹੀਂ ਕਰਿਆ। ਇਹਦੇ ਮੁੱਲ 50 ਦੇ ਲੱਖ ਕਰਾਂਗੇ ਤਾਂ ਵਪਾਰ ਆ ਇਹ, ਵਪਾਰੀ ਨੂੰ ਤੀਜੇ ਦਿਨ ਨੂੰ ਪੇਮੈਂਟ ਲਾਈ ਹੁੰਦੀ, ਵੇਚਣ ਦੀ ਚੁੱਸ ਹੁੰਦੀ ਹੈ। ਜੇ 3 ਦਿਨ ਪਸ਼ੂ ਰੁਕ ਜੇ, ਵਪਾਰੀ ਨੂੰ ਇਹ ਹੁੰਦਾ ਵੀ ਵੇਚੀ ਆਪਾਂ, ਗਲ ਨਾਲ ਕੋਈ ਨਹੀਂ ਲਾਉਂਦਾ ਹੁੰਦਾ ਪਸ਼ੂ ਨੂੰ। ਤੇ ਬਾਕੀ ਲੇਵਾ ਵਗੈਰਾ ਦੇਖੋ, ਦੂਜਾ ਸੂਆ, ਖੁੱਚਾਂ ਤੋਂ ਉੱਪਰ ਵਾਲਾ ਲੇਵਾ ਇਹਦਾ, ਲੇਵਾ ਬਿਲਕੁਲ ਕੰਪੈਕਟ ਆ। ਜਿਹੜੇ ਹਿਸਾਬ ਦਾ ਲੇਵਾ ਇਹਦਾ, ਚਾਹੇ ਆਪਾਂ ਪੰਜ ਸੂਏ ਪੀ ਲਈਏ, ਲੇਵੇ 'ਚ ਆਪਾਂ ਨੂੰ ਮਸਟੈਟਿਕ ਦੀ ਬਹੁਤ ਘੱਟ ਚਾਂਸਸ ਰਹਿੰਦੇ ਹੈਗੇ। ਸੋ ਬਾਕੀ ਲੇਵਾ ਪੂਰਾ ਸਾਫ ਸੁਥਰਾ, ਤੋਰਾ ਵਗੈਰਾ ਦੇਖੋ। ਹਜੇ ਇਹਦੇ 5-4 ਕੁ ਦਿਨ ਮਾਲਕਾਂ ਦੇ ਦੱਸਣ ਅਨੁਸਾਰ ਬਾਕੀ ਆ, ਬਾਕੀ ਇੱਕ ਅੱਧਾ ਦਿਨ ਅੱਗੇ ਪਿੱਛੇ ਹੋ ਜੇ ਤਾਂ ਉਹ ਗੱਲ ਰੱਬ ਦੇ ਨਿਰਭਰ ਆ। ਤੇ ਥਣ ਦੇਖੋ ਨੇੜ ਤੋਂ ਇਹਦੇ, ਥਣ ਚਾਰੇ ਨਿਖੜਵੇਂ ਸਾਫ ਸੁਥਰੇ। ਤੇ ਭਾਵ ਯਾਰ ਇਹਦਾ ਫੋਨ ਤੇ ਬਿਲਕੁਲ ਜਾਇਜ਼ ਹਨਾ।
ਹਾਂਜੀ।
ਦੂਜੇ ਨੰਬਰ ਆਪਾਂ ਦੇਖੀ ਜਾਂਦੇ ਹੈਗੇ, ਜਰਸੀ ਆ ਗਈ ਹਨਾ।
ਜਰਸੀ ਵੀਰੇ ਪਿਓਰ ਪੰਜਾਬ ਦੀ।
ਠੀਕ ਹੈ, ਇਹ ਬਾਈ ਜੀ ਸੂਆ ਕਿਹੜਾ ਸੂੰਦੀ ਪਈ ਆ?
ਸੂਆ ਇਹ ਵੀ ਬਾਈ ਦੂਜਾ ਸੂੰਦੀ ਹੈ।
ਦੂਜਾ ਸੂਆ ਸੂੰਦੀ ਆ।
ਹਾਂਜੀ।
ਤੇ ਦਿਨ ਕਿਆ ਬਾਕੀ ਪਏ ਇਹਦੇ?
ਦਿਨ ਤਾਂ ਵੀਰੇ ਹਜੇ ਇਹ 10-12 ਤਾਂ ਖੁੱਲੀ ਲੈ ਲਈ।
10-12 ਦਿਨ।
ਹਾਂਜੀ।
ਕੱਚੀ ਆ ਹਜੇ ਹਨਾ, ਠੰਡੀ ਆ ਵਧੀਆ।
ਕੱਚੀ ਹੈ ਬਾਈ, ਠੰਡੀ ਬਹੁਤ ਆ ਬਾਈ, ਚੀਪਾ ਵੀ ਸ਼ਹਿਦ ਵਰਗਾ ਆਉਂਦਾ।
ਠੀਕ ਹੈ, ਤੇ ਦੁੱਧ ਦਾ ਅੰਦਾਜ਼ਾ ਲਾ ਸਕੀਏ?
ਹਾਂ। ਦੁੱਧ ਵੀਰੇ ਇਹਨੇ 20-21 ਕਿਲੋ ਹੀ ਕਹਿੰਦੇ ਮਾਲਕ ਕਹਿੰਦੇ ਦਿੱਤਾਗਾ।
ਠੀਕ ਹੈ,
ਵੀ ਭਾਈ ਵੱਧ ਘੱਟ ਅਗਲਾ 18 ਮੰਨ ਲਏ, 20 ਮੰਨ ਲਏ, ਹੁਣ ਗਰਮੀਆਂ ਦੇ ਹਿਸਾਬ ਨਾਲ ਇਹਨੇ 20-21 ਕਿਲੋ ਹੀ ਦੇਣਾ।
ਜਾਇਜ਼ ਗੱਲ ਆ।
ਹਾਂ,
ਤੋਰ ਦੀ ਬਾਹਰ ਨੂੰ। ਸੋ ਵੀਰੋ ਮਾਲਕ ਐ ਦੱਸਣ ਅਨੁਸਾਰ 20-21 ਕਿਲੋ ਬਾਕੀ, ਪਰ ਦੁੱਧ ਪੁੱਤ ਕਹਿੰਦੇ ਕਰਮਾਂ ਦਾ ਹੁੰਦਾ ਤੇ ਚੰਗੀ ਕੇਅਰ ਕਰਾਂਗੇ, ਬਾਡੀ ਬਣਤਰ ਰਾਜੀ ਸਮੀ ਵੀ ਬਹੁਤ ਆ, ਫੇਸ ਕੁਆਲਿਟੀ ਵਗੈਰਾ ਦੇਖੋ।
ਜਾਨ ਬਹੁਤ ਆ ਬਾਈ, ਜਿੰਦ ਜਾਨ ਦੇ ਹਿਸਾਬ ਨਾਲ ਤਾਂ ਇਹ ਮੰਨਦਾ ਵੀ 25 ਵੀ ਥੋੜਾ ਜੀ।
ਜਾਇਜ਼ ਗੱਲ ਆ ਜਮਾਂ। ਜਿਵੇਂ ਆਪਾਂ ਕਹਿੰਦੇ 9 11 ਦੇ ਮਗਰ 13 ਹਲ ਪਾਵਾਂਗੇ ਤਾਂ ਲੈਫਟ ਆਪੀ ਚੱਕੂ, ਜਾਂ ਸੇ ਮਗਰ ਪਾਵਾਂਗੇ ਤਾਂ 13 ਲੈ ਕੇ ਕੰਬੂਗਾ ਉਹ। ਉਹ ਗੱਲ ਇਹਦੇ ਵਿੱਚ ਆ ਗਈ। ਬਾਡੀ weight ਹੈਗਾ, 20 ਕਿਲੋ ਦੁੱਧ ਦੇ ਦੂਗੀ, ਇਹਨੂੰ ਸਾਂਭਣ ਵਾਲਾ ਚਾਹੀਦਾਗਾ। ਸੋ ਦੇਖੋ ਲੇਵਾ, ਹਲੇ ਕਹਿੰਦੇ ਸੇਰ ਚ ਪੂਣੀ 31 ਹੈ ਹਨਾ, ਤੇ ਜੇ ਕੋਈ ਵੀਰ ਲੈ ਗਿਆ ਉਹਨੂੰ ਦੋ ਪੈਸੇ ਦਊ ਮੇਰੇ ਹਿਸਾਬ ਨਾਲ ਅੱਗੇ।
ਹਾਂਜੀ ਬਿਲਕੁਲ ਬਾਈ, ਕੋਈ ਵਪਾਰ ਲੈਣ ਵਾਲਾ ਬੰਦਾ ਲੈ ਜਾਂਦਾ, ਆਪਾਂ ਮੁੱਲ ਤਾਂ ਤਾਂ ਨਹੀਂ ਕਰਦੇ।
ਠੀਕ ਹੈ।
ਹਾਂ,
ਸੋ ਇਹ ਨਹੀਂ ਗੱਲ ਵੀਰ ਕਹਿੰਦਾ ਵਪਾਰੀ ਲੈ ਕੇ ਜਾਊ ਤਾਂ ਆਪਾਂ ਛੱਡ ਕੇ ਦੇਵਾਂਗੇ ਜਾਂ ਜਮਾ ਸਿਰੇ ਲਾਉਣ ਵਾਲਾ ਕੰਮ ਹੁੰਦਾ।
ਵੀਰੇ ਛੱਡ ਕੇ ਦਿੰਦੇ ਆ ਤਾਂ ਜੋ ਵਾਰੀ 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 ਮਾਲ ਲਿਆਉਣੇ ਤਾਂ ਜੋ ਵਿਕਦਾ।
ਠੀਕ ਹੈ, ਜਾਇਜ਼ ਗੱਲ। ਬਾਕੀ ਇੰਨਾ ਮਾਲ ਤਾਂ ਘਰ ਦੁੱਧ ਪੀਣ ਵਾਲੇ ਵੀ ਸੌਖੇ ਆਉਂਦੇ ਨਹੀਂ ਛੇਤੀ ਹਨਾ।
ਹਾਂਜੀ ਹਾਂ,
ਚਲੋ ਗਾਹਾਂ ਦੀ ਗਾਹ ਪਿੰਡਾਂ ਦੇ ਵਿੱਚ ਹਰ ਇੱਕ ਬੰਦੇ ਦਾ ਰੁਜ਼ਗਾਰ ਇਹਦੇ ਨਾਲ ਜੁੜਿਆ ਹੁੰਦਾ ਹੈਗਾ। ਤੇ ਬਾਕੀ ਬਲ ਢਿੱਲਾ ਕਾਫੀ ਹੈ ਹਨਾ। ਸੋ ਦੇਖੋ ਠੰਡੀ ਸੀਲ ਬਹੁਤ ਆ। ਤੇ ਅੱਗੇ ਵੀਰੇ ਗੱਲ ਕਰਦੇ ਆਪਾਂ ਤੀਜੇ ਨੰਬਰ ਵਾਲੀ ਬੈੜ ਦੀ।
ਇਹਦਾ ਵੀਰੇ ਸੂਆ ਤਾਂ ਆਪਾਂ ਨੂੰ ਦੂਜਾ ਕਹਿ ਕੇ ਦਿੱਤਾ, ਪਰ ਭਾਵੇਂ ਬਾਈ ਨੇ ਕਿਸੇ ਨੇ ਲੈਣੀ ਹੈ ਤੀਜਾ ਮੰਨ ਕੇ ਲੈ ਲਈ।
ਤੀਜਾ ਸੂਆ ਮੰਨ ਕੇ ਵੀ ਹੈਗੀ ਆ ਤੀਜਾ ਸੂਆ।
ਹਾਂ, ਆਪਾਂ ਨੂੰ ਦੂਜੀ ਕਹਿ ਕੇ ਦਿੱਤੀ ਹੈ, ਪਰ ਆਪਾਂ ਇਹ ਗੱਲ ਕਹਿੰਦੇ ਭਾਵੇਂ ਤੀਜਾ ਮੰਨ
ਠੀਕ ਹੈ, ਦਿਨ ਕਿਆ ਕੁ ਬਾਕੀ ਪਏ ਆ?
ਦੇਣੇ ਵੀ ਵੀਰੇ ਲੈ ਜੂ ਹਜੇ 5-7 ਦਿਨ ਤੱਕ ਖੁੱਲੀ ਲੈ ਜੂ।
ਠੀਕ ਹੈ, ਬਾਕੀ ਠੰਡੀ ਸੀਲ ਕੋਈ ਅੰਤ ਨਹੀਂ ਹਨਾ। ਸੋ ਜਿਵੇਂ ਕਹਿੰਦੇ ਗਰਮੀ ਵਾਲਾ ਤੋਹਫਾ, ਇਹ ਜਿਹਾ ਵਾ ਗਰਮੀ ਵਾਲਾ ਤੋਹਫਾ।
ਹਾਂ, ਥਣ ਥੁਣ ਬਹੁਤ ਚੰਗਾ ਬਾਈ।
ਠੀਕ ਹੈ, ਇਹ ਤੋਂ ਅੰਦਾਜ਼ਾ ਇਹ ਲਾ ਸਕੀਏ ਆਪਾਂ ਦੁੱਧ ਵਾਲਾ ਕਿੰਨਾ ਕੁ ਪਾ ਦੂਗੀ?
ਹਾਂ ਵੀਰੇ, ਇਹਨੇ 23-24 ਕਿਲੋ ਦੁੱਧ ਦਿੱਤਾ ਵੀਰੇ।
23-24 ਕਿਲੋ।
ਹਾਂ
ਚੱਲ ਮੰਨੀਏ ਵੀ ਗਰਮੀ ਦੇ ਹਿਸਾਬ ਨਾਲ 20 ਤੋਂ ਪਾਰ ਮੰਨ ਲਏ ਬੰਦਾ,
ਵੀਰੇ, ਮੰਨਣ ਵਾਲਾ ਤਾਂ ਭਾਵੇਂ 15 ਮੰਨ ਕੇ ਲੈ।
ਜਾਇਜ਼ ਗੱਲ ਆ ਜਮਾਂ।
ਜਿਹੜੀ ਆਪਾਂ ਨੂੰ ਗੱਲ ਦੱਸੀ ਹੈ ਆਪਾਂ ਅਗਲੇ ਨੂੰ ਉਹੀ ਦੱਸਦੇ ਆ। ਆਪਣੇ ਘਰੇ ਨਹੀਂ ਕੋਈ ਇਹ ਸੂਈ ਵੀ, ਘਰੇ ਆਪਾਂ ਪਾਲੀਆਂ ਨਹੀਂ, ਆਪਣੀਆਂ ਘਰ ਦੀਆਂ।
ਠੀਕ ਹੈ, ਆਪਣੇ ਕੋਲ ਤਾਂ ਕੋਈ ਕੱਲ੍ਹ ਆ ਗਈ, ਕੋਈ ਅੱਜ ਆ ਗਈ, ਪਰਸੋਂ ਆ ਗਈ।
ਬਸ ਬਾਈ, ਆਪਾਂ ਨੂੰ ਤਾਂ ਜਿਵੇਂ ਅਗਲਾ ਕਹਿ ਦਿੰਦਾ ਮਾਲਕ, ਉਵੇਂ ਆਪਾਂ ਅਗਲੇ ਨੂੰ ਕਹਿ ਦਿੰਦੇ ਬਾਈ ਇੰਨਾ ਦੁੱਧ ਦਿੱਤਾ ਵਾ।
ਠੀਕ ਹੈ, ਬਾਕੀ ਕੁਛ ਕੁ ਆਪਾਂ ਆਪਦੇ ਤਜਰਬੇ ਨਾਲ ਵੀ ਦੱਸ ਸਕਦੇ ਹਾਂ।
ਬਿਲਕੁਲ ਬਾਈ, ਤਜਰਬਾ ਹੈਗਾ ਵੀਰੇ ਜਿਹਨੇ ਲਾਇਆ
ਹੁਣ ਮੂਹਰਲਾ ਤੈਨੂੰ ਕਹਦੇ ਵੀ 30 ਦਿੰਦੀ ਸੀ, ਤੂੰ 30 ਕਿਵੇਂ
ਉਹਦਾ ਆਪਾਂ ਵੀ ਨਹੀਂ ਮੰਨਦੇ ਬਾਈ, ਉਹਦਾ ਆਪਾਂ ਵੀ ਨਹੀਂ ਮੰਨ ਸਕਦੇ ਵੀ 30 ਦੇ।
ਹਾਂ ਵੀ ਵਾਲਾ ਕਹਿੰਦਾ ਵੀ ਗੱਪ ਮਾਰੀ ਜਾਂਦੇ ਹਨਾ।
ਹਾਂ
ਠੀਕ ਹੈ, ਦਿਨ ਹਫਤਾ ਬਾਕੀ ਤੇ ਸੂਆ ਤੀਜਾ, ਭਾ ਬੱਤ ਦਾ।
ਹਾਂਜੀ, ਸੂਆ ਤੀਜਾ ਆਪਾਂ ਨੂੰ ਵੀਰੇ ਦੂਜਾ ਕਿਹਾ, ਪਰ ਮੰਨ ਕੇ ਭਾਵੇਂ ਕੋਈ ਤੀਜਾ ਲੈ ਲੈ, ਭਾਅ ਬਿਲਕੁਲ ਜਾਇਜ਼ ਹੋਣਗੇ।
ਤੋਰੀ ਬਾਹਰ ਨੂੰ। ਸੋ ਵੀਰੋ ਤੀਜੇ ਨੰਬਰ ਆਪਾਂ ਜਿਹੜੀ ਬੈੜ ਦੇਖੀ ਜਾਂਦੇ ਆ, ਜੈਨੂਅਨ ਦੂਜਾ ਜਾਂ ਤੀਜਾ ਸੂਆ ਲਗਭਗ, ਤੇ ਬੈੜ ਕਬੂਤਰੀ ਵਰਗੀ ਆ ਜਮਾ, ਸਾਫ ਸੁਥਰੀ ਆ, ਰਾਜੀ ਸਮੀ ਬਣੀ ਵੀ ਆ। ਤੇ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਤੇ ਗਰਮੀ ਵਾਲਾ ਤੋਹਫਾ ਜਮਾ, ਰੰਗ ਆ ਜਿਹੜਾ ਕਲਰ ਇਹਦਾ ਕਿਆ ਬਾਤ ਆ ਜਮਾ ਪੂਰਾ।
ਗਰਮੀ ਤੇ ਵੀਰੇ ਮੰਨਣ ਵਾਲੀ ਕੋਈ ਵੀ ਨਹੀਂ ਨਾ।
ਠੀਕ ਆ, ਸਾਰੀਆਂ ਗਰਮੀ ਵਾਲੀਆਂ ਚੀਜ਼ਾਂ ਇਹ ਜਮਾ। ਤੇ ਜਿਵੇਂ ਹੁਣ ਆਪਾਂ ਨੂੰ ਪਤਾ ਵੀ ਚੇਤ ਦੇ ਦਿਨ ਚੜ੍ਹ ਗਏ, ਕਹਿੰਦੇ ਨਾ ਚੇਤ ਘਰ ਨਾ ਖੇਤ, ਮੱਝਾਂ ਬਹੁਤ ਮਹਿੰਗੀਆਂ ਹੋਈਆਂ ਪਈਆਂ, ਮੱਝਾਂ ਦੀ ਬਾਕੀ ਪੈਦਾਵਾਰ ਵੀ ਬਹੁਤ ਘੱਟ ਗਈ। ਸੋ ਬੱਚੇ ਬਹੁਤ ਵੀਰ ਕਹਿੰਦੇ ਕਿ ਘੱਟ ਪੇਮੈਂਟ ਲਾਉਣੀ ਆ। ਸੋ ਮੰਨ ਕੇ ਚੱਲੋ ਵੀ ਬਾਜਬ ਜੇ ਭਾਲ ਜਾਂ ਬਹਿੜਾ ਸਾਰਾ ਦੁੱਧ ਪੀਣ ਵਾਲੇ ਸੌਦੇ ਵੀ, ਇਹ ਨਹੀਂ ਗੱਲ ਆਪਾਂ ਨੂੰ ਡੇਅਰੀ 'ਚ ਲੈਣ 'ਚ ਲੱਗਣਾ ਪਊ ਦੁੱਧ ਲੈਣ ਦੀ ਖਾਤਰ। ਅੱਗੇ 4 ਨੰਬਰ ਜਿਹੜੀ ਗੱਲ ਕਰਦੇ ਆ, ਸੂਈ ਵੀ।
ਇਹ ਵੀਰੇ ਪਹਿਲੇ ਸੂਏ ਸੂਈ ਵੀ ਹੈ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਵੀਰੇ 7ਵਾਂ 8ਵਾਂ ਦਿਨ ਹੈ।
ਬੱਚਾ ਕੀ ਆ?
ਬੱਚਾ ਬੱਚਾ ਬਈ।
ਘਰੇ ਸੂਈ ਆਪਣੇ?
ਹਾਂ, ਜੇ ਰੋਕੇ ਬਈ।
ਜੇ ਰੋਕਿਆ? ਦੁੱਧ ਹੁਣ ਚੋਣ ਵਾਲਾ ਕਿੰਨਾ?
ਦੁੱਧ ਵੀਰੇ ਹੁਣ ਚੋਣ ਵਾਲਾ 11 ਲੀਟਰ ਹੋਊ
5.5 ਲੀਟਰ ਟਾਈਮ ਦਾ,
ਟਾਈਮ ਦਾ ਬਾਈ। ਆਪਾਂ 15 ਨਹੀਂ ਕਹਿੰਦੇ, 18 ਨਹੀਂ ਕਹਿੰਦੇ, 11 ਭਾਵੇਂ ਅਗਲਾ 2 ਟਾਈਮ ਚੋਲੇ ਭਾਵੇਂ 5 ਟਾਈਮ ਚੋਲੇ।
11 ਦੀ ਦਊਗੀ ਜਮਾ।
ਹਾਂ ਬਈ ਹੈਗਾ ਗਾ ਚੋਣ ਦਾ ਗਾ, ਬੱਚੇ ਨੂੰ ਛੱਡ ਕੇ ਚੋਣ ਦਾ 11।
ਨਿਆਣਾ ਪਾਉਣਾ ਪੈਂਦਾ।
ਹਾਂ, ਨਿਆਣਾ ਪਾ ਕੇ ਚੋਣ ਚਵਾ ਦੀ ਇੱਕ ਨੰਬਰ।
ਚੋਣ ਚਵਾ ਦੀ ਇੱਕ ਨੰਬਰ ਆ।
ਆਪਾਂ ਧਾਰਾ ਮਾਰ ਕੇ ਦਿਖਾ ਦਾਂਗੇ ਪਹਿਲਾਂ ਦੂਜੀ।
ਮੰਨ ਲਈਏ ਜੇ 11 ਹੁਣ ਦਿੰਦੀ ਆ, ਫਿਰ ਇਹ 15 16 ਕਾਲੀ ਹੈਗੀ ਆ ਲੱਗਦਾ,
ਵੀਰੇ 14 15 ਦੀ ਜੋ ਵਾਧੂ ਆ, ਭਾਅ ਬਿਲਕੁਲ ਜਾਇਜ਼
ਮੁਫਤ ਵਾਲਾ ਹੀ ਆ ਜਮਾ। ਤੋਰੀ ਬਾਹਰ ਨੂੰ। ਸੋ ਵੀਰੋ ਧਾਰਾ ਦੇਖ ਸਕਦੇ, ਪਹਿਲਾਂ ਪਹਿਲਾਂ ਧਾਰਾ ਮਾਰ ਕੇ ਦਿਖਾ ਦਿੰਦੇ ਆ। ਸੋ ਦੇਖੋ ਚੋਣ ਚਵਾ ਵਗੈਰਾ ਪੂਰਾ ਇੱਕ ਨੰਬਰ ਦਾ, ਤੇ ਮੂਹਰੇ ਥਣਾ ਵੀਰ ਮਾਰਦੀ ਧਾਰਾ। ਚੋਣ ਪੂਰਾ ਇੱਕ ਨੰਬਰ ਆ ਜਮਾ, ਕੋਈ ਭੂਰ ਸਾਨੂੰ ਸ਼ਾਮ ਦੀ ਆਪਾਂ ਚਵਾਈ ਇਹਦੀ ਕਰਨੀ ਆ ਹਨਾ ਭਾਈ।
ਕਰਨੀ ਹੈ ਬਈ।
ਠੀਕ ਆ, ਓਕੇ, ਖੋਲ ਦੇ। ਸੋ ਵੀਰੋ 4 ਨੰਬਰ ਵਾਲੀ ਵੈੜ ਜਿਹੜੀ ਸੂਈ ਸਵਾਈ ਆ, ਪਲੂਣ ਤੋਰਾ ਵਗੈਰਾ ਦੇਖ ਸਕਦੇ ਹੋ। ਹੁਣ ਬੱਚਾ ਲੱਗਿਆ, ਪਸਮਾ ਇਹਦਾ ਕੀਤਾ ਵਾ, ਤੇ ਧਾਰਾ ਵੀਰ ਨੇ ਮਾਰ ਕੇ ਦਿਖਾਤੀ ਆ। 11 ਲੀਟਰ ਹਾਜ਼ਰ ਆ, ਮੰਨ ਲਈਏ 14 15 14 ਦੇ ਦੂਗੀ ਹਨਾ।
ਵੀਰੇ ਬੱਚੇ ਸਣੇ ਤਾਂ 13।
ਠੀਕ ਹੈ।
ਹਾਂ,
ਸੋ ਦੇਖੋ ਜਮਾ ਸਾਫ ਸੁਥਰੀ ਹੈ, ਬਿਲਕੁਲ ਵਾਜਬ ਭਾਅ ਦੇ ਵਿੱਚ। ਨਿਆਣਾ ਪਾਓ ਤੇ ਆਰਾਮ ਨਾਲ ਬੈਠੋ, ਤੇ ਮੁੱਠੀ ਵਾਲਾ ਚੋਣਾ ਜਮਾ। ਧਾਰਾ ਵੀਰ ਨੇ ਮਾਰ ਕੇ ਦਿਖਾ ਦਿਆ। ਰੇਟ ਵੀਰ ਕਹਿੰਦਾ ਬਿਲਕੁਲ ਵਾਜਬ ਆ, ਸਾਰੀਆਂ ਮੰਨ ਕੇ ਚੱਲੋ ਵੀ ਫਰਕ ਰੇਟ ਦੇ ਵਿੱਚ 5 ਤੋਂ 7 ਹਜ਼ਾਰ ਦਾ ਵੱਟਾ ਹੋਊ ਇਹਨਾਂ ਦੇ ਵਿੱਚ, ਇੱਕੋ ਜਿਹਾ ਵੈੜਾ ਸਾਰੀਆਂ। ਅੱਗੇ ਹੁਣ ਆਪਾਂ ਗੱਲ ਕਰਦੇ ਆ ਪੰਜਵੇਂ ਨੰਬਰ ਤੇ ਜਿਹੜੀ ਗੱਭਣ ਖੜੀ ਆ।
ਇਹ ਵੀਰੇ ਪਿਓਰ ਦੂਜਾ ਸੂਆ, ਪਲੂਨ ਨੇ 16 17 16 17 ਦੁੱਧ ਦਿੱਤਾ, ਠੀਕ ਨਹੀਂ?
ਠੀਕ ਹੈ, ਠੀਕ ਹੈ,
ਐਤਕੀ ਬਾਈ 16 17 ਮੰਨ ਲੇ ਤੇ ਭਾਵੇਂ 20 ਮੰਨ ਕੇ ਲੈ ਲੇ।
ਜੈ ਜੈ ਗੱਲ।
ਹਾਂ, ਪੋਲੀ ਪਾਲੀ ਬਾਈ, ਲੇਵੇ ਲੂਵੇ ਦਾ ਜੁਗਾੜ ਦਾ ਅੰਤ ਹੀ ਨਹੀਂ ਕੋਈ।
ਤੇ ਪੋਲੀ ਪਾਲੀ ਬਹੁਤ ਆ ਥੱਲੋਂ ਹਨਾ। ਠੀਕ ਹੈ, ਸਾਫ ਸੁਥਰੀ ਆ, ਬਾਕੀ ਠੰਡੀ ਬਹੁਤ ਆ ਹਨਾ।
ਹਾਂ ਹਾਂ
ਤੇ ਦੁੱਧ ਤੋਰੀ ਬਾਹਰ ਨੂੰ ਇਹਨੂੰ। ਸੋ ਫਿਰ ਪੰਜਵੇਂ ਨੰਬਰ ਤੇ ਜਿਹੜੀ ਵੈੜ ਦੇਖੀ ਜਾਂਦੇ ਆਪਾਂ, ਤੇ ਇਹਦਾ ਮੈਂ ਕਹਿੰਦਾ ਭਾਅ ਸਾਰਿਆਂ ਨਾਲੋਂ ਵੱਧ ਹੋ ਜਾਵਾਂ।
ਵੀਰੇ ਭਾ ਸਾਰਿਆਂ ਦੀ ਜਾਇਜ਼ ਹੋਣਗੇ, ਕੱਲੀ ਦਾ ਨਹੀਂ, ਸਾਰਿਆਂ ਦੀ।
ਠੀਕ ਆ, 5-4 ਹਜ਼ਾਰ ਦੋਲੇ ਹੋ ਸਾਰੇ ਨਾਲ।
ਬਸ ਵੀਰੇ ਐ ਮੰਨ ਵੀ ਫਰਕ ਤਾਂ ਪੈਣਾ ਹੀ ਹੈ ਚੰਗੀ ਮਾੜੀ ਦੇ ਹਿਸਾਬ ਨਾਲ, ਪਰ ਭਾਅ ਜਾਇਜ਼ ਹੋਣਗੇ। ਜਿਹੀ ਜਿਹੀ ਅਗਲੇ ਦੇ ਚੀਜ਼ ਪਸੰਦ ਆਊ ਉਹਨੂੰ ਦੇ ਕੇ ਮੋੜਾਂਗੇ, ਉਹਦਾ ਮੋੜਨ ਵਾਲਾ ਕੰਮ ਹੀ ਨਹੀਂ।
ਠੀਕ ਹੈ। ਸੋ ਜਿਹੜੀ ਪੰਜਵੇਂ ਨੰਬਰ ਤੇ ਆਪਾਂ ਵੈੜ ਦੇਖਦੇ ਪਏ ਆ, ਤੇ ਲੇਵਾ ਸੋਹਣਾ ਕੱਢਦੀ ਆਉਂਦੀ ਆ, ਕੱਦ ਕਾਠ ਜ਼ਰੂਰ ਦਰਮਿਆਨਾ ਇਹਦਾ, ਤੇ ਮੂੰਹ ਮੱਥਾ ਦੇਖੋ, ਤੁਰੀ ਜਾਂਦੀ ਗਾਲਾਂ ਕਰੀ ਜਾਂਦੀ, ਖਾਣ ਪੀਣ ਨੂੰ ਖੁੱਲੀ, ਤੇ ਕੁੱਖ ਵੀ ਇਹਦੀ ਫੁੱਲ ਚੱਕੀ ਵੇ ਜਮਾ। ਤੇ ਪੰਜ ਨਾਗ ਤੁਹਾਨੂੰ ਦਿਖਾਤੇ ਆ। 98763 20661, ਪਿੰਡ deepgarh, ਜ਼ਿਲ੍ਹਾ BARNALA. ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।